ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਜੀ, ਤੇ ਅੱਜ ਆ ਗਏ ਜੀ ਕਾਟਨ ਦੇ ਸੂਟ ਵਿੱਚ ਮਿਰਰ ਵਰਕ ਥੋੜਾ ਥੋੜਾ ਤੇ ਆਰੀ ਦਾ ਵੀ ਕੰਮ ਹੋਇਆ ਗਲੇ ਤੇ, ਘੇਰੇ ਤੇ। ਕਾਟਨ ਦੇ ਸੂਟ ਆ ਤੇ ਨਾਲ ਕਾਟਨ ਦੇ ਦੁਪੱਟੇ ਆ। ਦੁਪੱਟੇ ਪੂਰੇ 2.5 2.5 ਮੀਟਰ ਦੇ, ਖੁੱਲੇ ਡੁੱਲੇ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਪਹਿਲਾ ਕਲਰ, ਅੱਗੇ ਆ ਗਿਆ ਜੀ ਦੂਜਾ ਕਲਰ, ਇਹ ਲਾਈਟ। ਦੁਪੱਟੇ ਸਾਰਿਆਂ ਦੇ ਪੂਰੇ ਡਬਲ। ਆ ਤੀਜਾ ਕਲਰ, ਦੁਪੱਟਾ ਤੁਹਾਨੂੰ ਇਹਦਾ ਵੀ ਦਿਖਾ ਦਿੰਦਾ, ਫਰੋਜੀ ਆ। ਪੂਰੇ ਖੁੱਲੇ ਡੁੱਲੇ ਦੁਪੱਟੇ। ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਦੇ ਪਾਰਸਲ ਮਿਲ ਜਾਂਦੇ, ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਦਿਆ ਕਰੋ ਵੀ ਸਾਡਾ ਮਿਲ ਗਿਆ ਭਾਈ ਪਾਰਸਲ। ਰੇਟ ਸਭ ਨੂੰ ਪਤਾ ਹੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਪੁੱਛ ਸਕਦੇ ਹੋ। ਧੰਨਵਾਦ ਜੀ।